ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ Apni Punjabi Academy 'ਚ। ਅਸੀਂ ਕਰ ਰਹੇ ਹਾਂ ਜੀ ਤਿਆਰੀ UGC net Punjabi ਦੀ, ਤੇ ਜਿਹੜਾ ਸਾਡਾ ਟੌਪਿਕ ਚੱਲ ਰਿਹਾ ਹੈ ਉਹ ਚੱਲ ਰਿਹਾ ਪੰਜਾਬੀ ਦੇ ਚਿੰਤਕ। ਠੀਕ ਹੈ, ਜਿਹਦੇ ਵਿੱਚੋਂ ਅਸੀਂ ਤਿੰਨ ਚਿੰਤਕ ਕਰ ਚੁੱਕੇ ਹਾਂ ਤੇ ਫੋਰਥ ਚਿੰਤਕ ਸਾਡੇ ਕੋਲ ਸਾਡੇ ਸਿਲੇਬਸ ਦੇ ਵਿੱਚ ਹੈ ਨਜ਼ਮ ਹੁਸੈਨ ਸੱਯਦ। ਨਜ਼ਮ ਹੁਸੈਨ ਸੱਯਦ ਪੰਜਾਬੀ ਦੀ ਪ੍ਰਗਤੀਵਾਦੀ ਆਲੋਚਨਾ ਵਿੱਚ ਪੱਛਮੀ ਪੰਜਾਬ ਦੇ ਵਿਦਵਾਨ ਚਿੰਤਕ ਡਾਕਟਰ ਨਜ਼ਮ ਹੁਸੈਨ ਸੱਯਦ ਦਾ ਵਿਸ਼ੇਸ਼ ਯੋਗਦਾਨ ਰਿਹਾ ਹੈ। ਜਿਹੜੇ ਕਿ ਨਜ਼ਮ ਹੁਸੈਨ ਸੱਯਦ ਨੇ, ਉਹ ਪ੍ਰਗਤੀਵਾਦੀ ਧਾਰਾ ਦੇ ਨਾਲ ਜੁੜੇ ਹੋਏ ਨੇ। ਠੀਕ ਹੈ, ਪ੍ਰਗਤੀਵਾਦੀ ਆਲੋਚਨਾ ਦੇ ਵਿੱਚ ਇਹ ਜੁੜੇ ਹੋਏ ਨੇ। ਅਸੀਂ ਪ੍ਰੀਵੀਅਸ ਵੀਡੀਓ ਦੇ ਵਿੱਚ ਸੇਖੋਂ ਜੀ ਬਾਰੇ ਪੜ੍ਹਿਆ ਸੀਗਾ, ਫਿਰ ਕਿਸ਼ਨ ਸਿੰਘ ਬਾਰੇ ਪੜ੍ਹਿਆ ਸੀਗਾ। ਇਹ ਦੋਨੋਂ ਕਿਹਦੇ ਨਾਲ ਜੁੜੇ ਹੋਏ ਸੀ ਜੀ? ਮਾਰਕਸਵਾਦ ਨਾਲ। ਠੀਕ ਹੈ, ਉਸ ਤੋਂ ਬਾਅਦ ਅਸੀਂ ਹਰਭਜਨ ਸਿੰਘ ਬਾਰੇ ਪੜ੍ਹਿਆ। ਹਰਭਜਨ ਸਿੰਘ ਜੀ ਕਿਸ ਵਿਚਾਰਧਾਰਾ ਨਾਲ ਜੁੜੇ ਹੋਏ ਸੀ? ਸੰਰਚਨਾਵਾਦ ਅਤੇ ਰੂਪਵਾਦ। ਤੇ ਅੱਜ ਅਸੀਂ ਪੜ੍ਹ ਰਹੇ ਹਾਂ ਨਜ਼ਮ ਹੁਸੈਨ ਸੱਯਦ ਬਾਰੇ, ਜੋ ਕਿ ਪ੍ਰਗਤੀਵਾਦ ਨਾਲ ਜੁੜੇ ਹੋਏ ਨੇ। ਇੱਥੋਂ ਕੁਐਸਚਨ ਬਣ ਜਾਂਦਾ ਹੁੰਦਾ, ਤਾਂ ਕਰਕੇ ਇਸ ਨੂੰ ਨੋਟ ਡਾਊਨ ਕਰੋ। ਉਸ ਦੀ ਆਲੋਚਨਾ ਵਿਧੀ ਨੂੰ ਹਰਮਿਊਨਿਟਿਕਸ ਦੇ ਅੰਤਰਗਤ ਰੱਖਿਆ ਜਾਂਦਾ ਹੈ, ਕਿਉਂਕਿ ਡਾਕਟਰ ਸੱਯਦ ਟੈਕਸਟ ਦੀ ਵਿਚਾਰਧਾਰਕ ਵਿਆਖਿਆ ਵੱਲ ਰੁਚਿਤ ਰਹਿੰਦਾ ਹੈ। ਠੀਕ ਹੈ, ਇਹ ਟੈਕਸਟ ਦੀ ਵਿਚਾਰਧਾਰਕ ਵਿਆਖਿਆ ਵੱਲ ਰੁਚਿਤ ਰਹਿੰਦੇ ਨੇ, ਵਿਚਾਰਧਾਰਕ ਵਿਆਖਿਆ ਕਰਦੇ ਨੇ ਟੈਕਸਟ ਦੀ। ਉਹ ਹਰ ਲਿਖਤ ਨੂੰ ਪਰੰਪਰਾ ਵਿੱਚ ਸਥਿਤ ਕਰਕੇ ਉਸ ਦਾ ਵਿਸ਼ਲੇਸ਼ਣ ਕਰਦੇ ਨੇ। ਕੋਈ ਵੀ ਰਾਈਟਿੰਗ ਹੈ, ਉਸ ਨੂੰ ਪਰੰਪਰਾ ਦੇ ਵਿੱਚ ਸਥਿਤ ਕਰਕੇ ਉਸ ਦਾ ਵਿਸ਼ਲੇਸ਼ਣ ਕਰਦੇ ਨੇ। ਉਹਨਾਂ ਨੇ ਵਸਤੂ ਅਤੇ ਰੂਪ ਵਿਚਲੇ ਦਵੈਤ ਨੂੰ ਖਤਮ ਕਰਕੇ ਦੋਹਾਂ ਨੂੰ ਅਧਿਐਨ ਦਾ ਵਿਸ਼ਾ ਬਣਾਇਆ। ਠੀਕ ਹੈ, ਇਹ ਚੀਜ਼ ਅਸੀਂ ਹਰਭਜਨ ਸਿੰਘ ਜੀ ਬਾਰੇ ਵੀ ਪੜ੍ਹੀ ਸੀਗੀ ਕਿ ਉਹ ਰੂਪ ਅਤੇ ਵਸਤੂ ਨੂੰ ਅਲੱਗ-ਅਲੱਗ ਨਹੀਂ ਮੰਨਦੇ, ਇੱਕੋ ਹੀ ਮੰਨਦੇ ਨੇ। ਤੇ ਨਜ਼ਮ ਹੁਸੈਨ ਸੱਯਦ ਕੀ ਮੰਨਦੇ ਨੇ ਕਿ ਵਸਤੂ ਅਤੇ ਰੂਪ ਵਿਚਲੇ ਦਵੈਤ ਨੂੰ ਇਹਨਾਂ ਨੇ ਵੀ ਖਤਮ ਕੀਤਾ ਤੇ ਦੋਹਾਂ ਨੂੰ ਹੀ ਆਪਦੇ ਅਧਿਐਨ ਦਾ ਵਿਸ਼ਾ ਬਣਾਇਆ। ਉਹ ਸਰਮਾਏਦਾਰੀ ਯੁੱਗ ਦੀ ਉਪਭੋਗਤਾਵਾਦੀ ਕਲਾ ਨੂੰ ਮਹੱਤਵਯੋਗ ਨਹੀਂ ਸਮਝਦੇ। ਜਿਹੜਾ ਸਰਮਾਏਦਾਰੀ ਯੁੱਗ ਸੀ, ਉਸ ਦੇ ਵਿੱਚ ਜਿਹੜੀ ਉਪਭੋਗਤਾਵਾਦੀ ਕਲਾ, ਉਸ ਸਮੇਂ ਜੋ ਕਲਾ ਮਿਲੀ, ਉਹ ਉਸ ਨੂੰ ਮਹੱਤਵ ਨਹੀਂ ਦਿੰਦੇ। ਕਿਉਂ?
ਕਿਉਂਕਿ ਉਸ ਸਮੇਂ ਜੋ ਕਲਾਕਾਰ ਸੀ, ਉਹ ਮੰਡੀ ਮਾਲਕਾਂ ਦੇ ਹੁਕਮ ਅਨੁਸਾਰ ਕਲਾ ਸਿਰਜਣਾ ਕਰਦਾ ਸੀ। ਇਹ ਸਰਮਾਏਦਾਰੀ ਯੁੱਗ ਦੇ ਵਿੱਚ ਜਿਹੜੀ ਕਲਾ ਰਚਨਾ ਹੋਈ ਹੈ, ਉਸ ਨੂੰ ਮਹੱਤਵ ਨਹੀਂ ਦਿੰਦੇ, ਕਿਉਂਕਿ ਇਹ ਮੰਨਦੇ ਸਨ ਕਿ ਉਦੋਂ ਜਿਹੜਾ ਮਾਲਕ ਸੀ, ਠੀਕ ਹੈ, ਜਿਹੜਾ ਕੋਈ ਮਾਲਕ ਸੀਗਾ, ਉਸ ਦੇ ਅੰਡਰ ਜਿਹੜੇ ਉਸ ਦੇ ਹਾਕਮ ਸੀਗੇ, ਉਸ ਦੇ ਅੰਡਰ ਚੱਲਦੇ ਸੀਗੇ, ਠੀਕ ਹੈ, ਉਸ ਦਾ ਹੁਕਮ ਮੰਨਦੇ ਸੀ, ਤਾਂ ਕਰਕੇ ਇਹ ਉਸ ਨੂੰ ਇੰਪੋਰਟੈਂਸ ਨਹੀਂ ਦਿੰਦੇ, ਠੀਕ ਹੈ, ਕਿ ਇੱਕ ਮਾਲਕ ਹੈ, ਉਹ ਸੁਪੀਰੀਅਰ ਹੈ ਤੇ ਜਿਹੜੇ ਉਸ ਦੇ ਅੰਡਰ ਕੰਮ ਕਰ ਰਹੇ ਨੇ ਨਾ, ਉਹ ਉਸ ਦੇ ਹੁਕਮ ਅਨੁਸਾਰ ਹੀ ਲਿਖਣਗੇ। ਉਹ ਆਪਦੀ ਚੇਤਨਾ, ਆਪਦੇ ਗਿਆਨ ਦੇ ਅਨੁਸਾਰ ਨਹੀਂ ਲਿਖਣਗੇ, ਬਲਕਿ ਜੋ ਉਹਨਾਂ ਨੂੰ ਹੁਕਮ ਹੋਏਗਾ, ਉਸੇ ਤਰੀਕੇ ਨਾਲ ਉਹ ਲਿਖਣਗੇ। ਤਾਂ ਕਰਕੇ ਉਸ ਨੂੰ ਖਾਰਜ ਕਰਦੇ ਨੇ, ਕਿਉਂਕਿ ਇਸ ਵਿੱਚ ਸੁਤੰਤਰਤਾ ਦਾ ਅਹਿਸਾਸ ਰੂਪਮਾਨ ਨਹੀਂ ਹੋਵੇਗਾ। ਇਸ ਦੇ ਵਿੱਚ ਕੀ ਹੈ? ਸੁਤੰਤਰਤਾ ਦਾ ਅਹਿਸਾਸ ਨਹੀਂ ਹੁੰਦਾ। ਡਾਕਟਰ ਅਤਰ ਸਿੰਘ ਅਤੇ ਤੇਜਵੰਤ ਸਿੰਘ ਨੇ ਇਹਨਾਂ ਦੀ ਆਲੋਚਨਾ ਨੂੰ ਪੰਜਾਬ ਦੀ ਗੌਰਵਮਈ ਪਰੰਪਰਾ ਦਾ ਨਾਮ ਦਿੱਤਾ ਹੈ। ਇੱਥੋਂ ਕੁਐਸਚਨ ਬਣ ਜਾਂਦਾ ਹੁੰਦਾ ਹੈ ਕਿ ਕਿਹੜੇ ਜਿਹੜੇ ਵਿਦਵਾਨ ਨੇ, ਅਤਰ ਸਿੰਘ ਅਤੇ ਤੇਜਵੰਤ ਸਿੰਘ, ਠੀਕ ਹੈ, ਇਹਨਾਂ ਨੇ ਨਜ਼ਮ ਹੁਸੈਨ ਸੱਯਦ ਦੀ ਆਲੋਚਨਾ ਨੂੰ ਪੰਜਾਬ ਦੀ ਗੌਰਵਮਈ ਪਰੰਪਰਾ ਦਾ ਨਾਮ ਦਿੱਤਾ, ਕਿ ਪੰਜਾਬ ਦੀ ਗੌਰਵਮਈ ਪਰੰਪਰਾ ਦਾ ਨਾਮ ਨਜ਼ਮ ਹੁਸੈਨ ਸੱਯਦ ਦੀ ਆਲੋਚਨਾ ਨੂੰ ਕਿਹਨੇ ਦਿੱਤਾ? ਅਤਰ ਸਿੰਘ ਅਤੇ ਤੇਜਵੰਤ ਸਿੰਘ ਨੇ। ਹਰਭਜਨ ਸਿੰਘ ਭਾਟੀਆ ਉਹਨਾਂ ਬਾਰੇ ਲਿਖਦੇ ਹਨ ਕਿ ਉਸਨੇ ਆਪਣੇ ਸਮੁੱਚੇ ਆਲੋਚਨਾ ਵਿਹਾਰ ਵਿੱਚ ਇੱਕ ਹੀ ਸਿਧਾਂਤਕ ਮਜ਼ਮੂਨ ਨਹੀਂ ਲਿਖਿਆ। ਉਸਨੇ ਆਪਣੇ ਸਮੁੱਚੇ ਆਲੋਚਨਾ ਵਿਹਾਰ ਵਿੱਚ ਇੱਕ ਵੀ ਸਿਧਾਂਤਕ ਮਜ਼ਮੂਨ ਨਹੀਂ ਲਿਖਿਆ। ਹਰਭਜਨ ਸਿੰਘ ਭਾਟੀਆ ਉਹਨਾਂ ਬਾਰੇ ਇਹ ਚੀਜ਼ ਕਹਿੰਦੇ ਨੇ। ਉਸਨੇ ਆਪਣੇ ਵੱਖ-ਵੱਖ ਲੇਖਾਂ ਵਿੱਚ ਸ਼ਾਇਰੀ ਦੀ ਪ੍ਰਕਿਰਤੀ, ਅਧਿਐਨ ਵਿਧੀ, ਸਮਾਜ ਅਤੇ ਸੱਭਿਆਚਾਰ ਨਾਲ ਸੰਬੰਧਾਂ ਬਾਰੇ ਕੁਝ ਟਿੱਪਣੀਆਂ ਜ਼ਰੂਰ ਕੀਤੀਆਂ ਹਨ। ਇਹ ਇੱਥੇ ਇੱਕ ਹਰਭਜਨ ਸਿੰਘ ਭਾਟੀਆ ਇਹਨਾਂ ਬਾਰੇ ਕੀ ਕਹਿ ਰਹੇ ਨੇ, ਉਸ ਤੋਂ ਇਲਾਵਾ ਡਾਕਟਰ ਅਤਰ ਸਿੰਘ ਅਤੇ ਤੇਜਵੰਤ ਸਿੰਘ ਇਹਨਾਂ ਬਾਰੇ ਕੀ ਕਹਿ ਰਹੇ ਨੇ, ਇਹ ਵੀ ਤੁਸੀਂ ਨੋਟ ਡਾਊਨ ਕਰ ਲੈਣਾ। ਤੇ ਹੁਣ ਨੈਕਸਟ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਹਰਭਜਨ ਸਿੰਘ ਭਾਟੀਆ ਤੇ ਤਰਲੋਕ ਸਿੰਘ ਕਵਰ ਕਰਵਾਉਂਗੀ, ਤੇ ਵੀਡੀਓ ਦੇਖਣ।